ਅੱਜ ਦਾ ਸਭ ਤੋਂ ਸੁਭਾਵਿਕ ਸਵਾਲ ਜਿਹੜਾ ਹਰ ਸੰਗਤ ਵੀ ਪੁੱਛ ਰਹੀ ਹੈ, ਤੁਹਾਨੂੰ ਜੋ ਮਿਲ ਵੀ ਰਿਹਾ ਹੈ, ਕੀ ਹਾਲ ਭਾਈ ਸਾਹਿਬ ਦਾ?
ਭਾਈ ਸਾਹਿਬ ਚੜ੍ਹਦੀ ਕਲਾ 'ਚ ਸੀ। ਉਹਨਾਂ ਦੇ ਸਾਥੀ ਵੀ, ਉਹਨਾਂ ਨੂੰ ਪੁੱਛਿਆ ਗਿਆ, ਉਹ ਸਾਰੇ ਚੜ੍ਹਦੀ ਕਲਾ 'ਚ ਹੈ ਤੇ ਕੋਈ ਇੱਦਾਂ ਚਿੰਤਾ ਵਾਲੀ ਗੱਲ ਨਹੀਂ ਤੇ ਬਹੁਤ।
ਇੱਕ ਪਿਤਾ ਦੇ ਤੌਰ ਤੇ ਤੁਸੀਂ ਹੁਣ ਤੱਕ ਉਹਨਾਂ ਨੂੰ ਮਿਲ ਰਹੇ ਸੀ ਜੇਲ੍ਹ ਵਿੱਚ ਜਾ ਕੇ, ਅੱਜ ਉਸ ਸਲਾਖਾਂ ਤੋਂ ਬਾਹਰ ਸੀਗੇ, ਬੇਸ਼ੱਕ ਸਮਾਂ ਬਹੁਤ ਥੋੜਾ ਸੀਗਾ, ਇੱਕ ਪਿਤਾ ਦੇ ਤੌਰ ਤੇ ਕਿਵੇਂ ਦਾ ਮਾਹੌਲ ਸੀ?
ਨਹੀਂ, ਮਾਹੌਲ ਠੀਕ ਸੀ। ਚਲੋ ਸਾਨੂੰ ਮੁਲਾਕਾਤ ਦਾ ਮੌਕਾ ਮਿਲਿਆ, ਪਰ ਸਾਨੂੰ ਇਸ ਚੀਜ਼ ਦਾ ਥੋੜ੍ਹਾ ਜਿਹਾ ਅਫਸੋਸ ਰਿਹਾ ਕਿ ਜਿਹੜੇ ਏਡੀ ਦੂਰੋਂ ਨੇੜਿਓਂ ਚੱਲ ਕੇ ਆਏ ਸੀ ਉਹਨਾਂ ਨੂੰ ਵੀ ਦਰਸ਼ਨ ਕਰਨ ਵਾਸਤੇ ਤੇ ਮਿਲਣ ਵਾਸਤੇ, ਪਰ ਉਹਨਾਂ ਨੂੰ ਨਹੀਂ ਮਿਲਾਇਆ ਗਿਆ ਤੇ ਇਸ ਚੀਜ਼ ਦਾ ਸਾਨੂੰ ਵੀ ਅਫਸੋਸ ਆ। ਕੋਈ ਉਹਨਾਂ ਨੂੰ ਜਿੱਦਾਂ ਉਹ ਇੱਕ ਸੰਸਦ ਬਣ ਗਏ ਆ, ਇੱਕ ਦੇਸ਼ ਦੀ ਪਾਰਲੀਮੈਂਟ ਦਾ ਪਾਰਟ ਆ ਉਹ, ਤੇ ਉਹਨਾਂ ਨੂੰ ਮੇਰਾ ਖਿਆਲ ਹੈ ਕਿ ਮੀਡੀਆ ਦੇ ਵੀ ਰੂਬਰੂ ਹੋਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਸੀ, ਸੰਗਤਾਂ ਨੂੰ ਵੀ ਉਹਨਾਂ ਨੂੰ ਸੰਬੋਧਨ ਕਰਨ ਦਾ, ਉਹਨਾਂ ਦੇ ਦਰਸ਼ਨ ਕਰਨ ਦਾ ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਸੀ।
ਅੰਦਰ ਬਾਰੇ ਉਹਨਾਂ ਨੇ ਕੀ ਦੱਸਿਆ ਕੁਝ ਵੀ ਅੰਦਰ ਜਦੋਂ ਆਏ ਉਹਨਾਂ ਦਾ ਕਿੰਨਾ ਕਿਵੇਂ ਦਾ ਉੱਥੇ ਕਾਰਵਾਈ ਦਾ ਕਿੰਨਾ ਟਾਈਮ ਲੱਗਿਆ ਤੇ ਕੀ ਉਹਨਾਂ ਨੇ ਕੁਝ ਉਹਦੇ ਬਾਰੇ ਕੋਈ ਗੱਲਬਾਤ ਕੀਤੀ?
ਨਹੀਂ, ਉਹ ਕਹਿੰਦੇ ਕਿ ਸਾਡਾ ਜਿਹੜੇ ਉੱਥੋਂ ਇੱਥੇ ਡਿਬਰੂਗੜ੍ਹ ਤੋਂ ਇੱਥੇ ਪਹੁੰਚਣ ਦਾ ਸਮਾਂ ਵੀ ਬਹੁਤ ਲੰਮਾ ਸਮਾਂ ਲੱਗਾ ਤੇ ਉਹਦੇ 'ਚ ਇੱਥੇ ਤੇ ਕੋਈ ਜ਼ਿਆਦਾ ਸਮਾਂ ਨਹੀਂ ਲੱਗਾ ਪਾਰਲੀਮੈਂਟ 'ਚ, ਤੇ ਜੋ ਵੀ ਫਾਰਮੈਲਟੀਆਂ ਸੀ ਉਹ ਸਹੀ ਟਾਈਮ ਨਾਲ ਪੂਰੀਆਂ ਹੋ ਗਈਆਂ। ਤੇ ਫਿਰ ਉਹ ਉਹਨਾਂ ਨੂੰ ਅਸੀਂ ਉੱਥੇ ਪਹਿਲਾਂ ਪਹੁੰਚ ਗਏ ਸੀ ਘੰਟਾ, ਉਦੋਂ ਬਾਅਦ 'ਚ ਉਹਨਾਂ ਨੂੰ ਲਿਆਂਦਾ ਗਿਆ। ਫਿਰ ਉਹਨਾਂ ਨੇ ਛੇਤੀ ਇਹ ਜਿਹੜੇ 35-40 ਮਿੰਟ 'ਚ ਹੀ ਉਹ ਸਾਰੀ ਸਾਨੂੰ ਮਿਲ ਕੇ ਤੇ ਫਿਰ ਉਹਨਾਂ ਨੂੰ ਜਾਣ ਦਾ ਟਾਈਮ ਹੋ ਗਿਆ।
ਕੋਈ ਹੋਰ ਉਹਨਾਂ ਨੇ ਕੋਈ ਗੱਲਬਾਤ ਸਾਂਝੀ ਕੀਤੀ ਹੋਵੇ ਪਰਿਵਾਰਕ ਤੌਰ ਤੇ ਜਾਂ ਕੀ?
ਨਹੀਂ, ਪਰਿਵਾਰਕ ਤੌਰ ਤੇ ਇੱਕ ਉਹਨਾਂ ਦੀ ਭਤੀਜੀ ਹੈ ਤੇ ਉਹ ਇਹ ਕਹਿ ਰਹੇ ਸੀ ਕਿ ਉਹਨਾਂ ਨੂੰ ਤੁਸੀਂ ਲੈ ਆਉਣਾ ਸੀ, ਮਿਲ ਲੈਂਦੇ। ਤੇ ਅਸੀਂ ਕਿਹਾ ਕਿ ਉਹ ਅਸੀਂ ਸੋਚਿਆ ਕਿ ਹੋ ਸਕਦਾ ਇੱਥੇ ਨਾ ਮਿਲਿਆ ਜਾਵੇ, ਏਡੀ ਦੂਰ ਆ ਕੇ ਫਿਰ ਬੰਦੇ ਨੂੰ ਅਫਸੋਸ ਹੁੰਦਾ। ਤੇ ਚਲੋ ਕਹਿੰਦੇ ਕਿ ਕੋਈ ਗੱਲ ਨਹੀਂ, ਠੀਕ ਹੈ, ਚੜ੍ਹਦੀ ਕਲਾ ਵਾ। ਬਾਕੀ ਸਾਰੀ ਆਪਣੀ ਕੌਮ ਨੂੰ ਉਹਨਾਂ ਦਾ ਧੰਨਵਾਦ ਕੀਤਾ ਕਿ ਉਹਨਾਂ ਨੇ ਮੈਨੂੰ ਬਹੁਤ ਬੜਾ ਮਾਣ ਦਿੱਤਾ ਹੈ ਕਿ ਮੇਰੀ ਛੋਟੀ ਉਮਰ 'ਚ ਮੈਨੂੰ ਐਡੇ ਵੱਡੇ ਅਹੁਦੇ 'ਤੇ ਪਹੁੰਚਾਇਆ ਸਾਡੀ ਕੌਮ ਨੇ, ਤੇ ਮੈਂ ਉਹਨਾਂ ਦਾ ਧੰਨਵਾਦੀ।
ਤੇ ਉਹਨਾਂ ਨੇ ਕੋਈ ਗੱਲਬਾਤ ਕੀਤੀ ਉੱਥੇ ਸਪੀਕਰ ਜੋ ਵੀ ਉੱਥੇ ਸੀਗੇ, ਆਫੀਸ਼ੀਅਲ ਸੀਗੇ ਜਿਹੜੇ ਪਾਰਲੀਮੈਂਟ ਦੇ ਵਿੱਚ, ਵੀ ਅੱਗੇ ਉਹ ਕਿਵੇਂ ਮੈਂਬਰ ਪਾਰਲੀਮੈਂਟ ਦਾ ਆਪਣਾ ਰੋਲ ਅਦਾ ਕਰ ਪਾਣਗੇ, ਉਸ ਹਲਕੇ ਦੀ ਸੇਵਾ ਕਰ ਪਾਣਗੇ?
ਨਹੀਂ, ਮੇਰਾ ਖਿਆਲ ਹੈ ਕਿ ਸਰਕਾਰ ਜਾਂ ਲੋਕ ਸਭਾ ਸਪੀਕਰ ਜਾਂ ਉਹ ਜੋ ਵੀ ਇਹ ਜਿਹਦੀ ਡਿਊਟੀ ਬਣਦੀ ਆ, ਉਹਨਾਂ ਨੂੰ ਉਹਨਾਂ ਦੇ ਸੈਸ਼ਨਾਂ 'ਚ ਆਉਣ ਦਾ ਜਾਂ ਹੋ ਸਕਦਾ ਪਰੋਲ ਵਾਸਤੇ ਵੀ ਕੋਈ ਆਉਣ ਵਾਲੇ ਸਮੇਂ 'ਚ ਅਸੀਂ ਵੀ ਸਪੀਕਰ ਸਾਹਿਬ ਨੂੰ ਮਿਲ ਕੇ ਮੰਗ ਕਰਾਂਗੇ ਕਿ ਉਹਨਾਂ ਨੂੰ ਪਰੋਲ ਦਿੱਤੀ ਜਾਵੇ, ਉਹ ਆਪਣੇ ਹਲਕੇ 'ਚ ਵਿਚਰ ਸਕਣ, ਆਪਣੇ ਜੋ ਪਾਰਲੀਮੈਂਟ ਦਾ ਸੈਸ਼ਨ ਆਉਣ ਵਾਲਾ ਮਾਨਸੂਨ ਸੈਸ਼ਨ, ਉਹ 'ਚ ਉਹ ਭਾਗ ਲੈ ਸਕਣ ਤੇ ਆਪਣੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਉੱਥੇ ਰੱਖ ਸਕਣ।
ਤੇ ਐਸਜੀਪੀਸੀ ਚੋਣਾਂ ਬਾਰੇ ਕੋਈ ਗੱਲਬਾਤ ਹੋਈ ਹੋਵੇਗੀ?
ਨਹੀਂ, ਉਹਨਾਂ ਨੇ ਇੰਨਾ ਹੀ ਕਿਹਾ ਕਿ ਸ਼ਾਇਦ ਉਹਨਾਂ ਨੂੰ ਪਤਾ ਲੱਗਾ ਕਿ 31 ਜੁਲਾਈ ਦਾ ਇਹ ਆਖਰੀ ਟਾਈਮ ਆ ਇਹ ਚੋਣਾਂ ਵੋਟਾਂ ਬਣਾਉਣ ਦਾ, ਇਸ ਕਰਕੇ ਸੰਗਤਾਂ ਨੂੰ ਮੇਰੇ ਵੱਲੋਂ ਕਹਿੰਦਾ ਅਪੀਲ ਕਰੋ ਕਿ ਉਹ ਹਰੇਕ ਬੰਦਾ ਜਿਹਦੀ ਵੋਟ ਬਣਨੀ ਚਾਹੀਦੀ ਹੈ ਉਹ ਬਣਾਵੇ, ਤੇ ਜਦੋਂ ਕਿਤੇ ਇਹ ਮਿੰਨੀ ਪਾਰਲੀਮੈਂਟ ਦੀ ਇਲੈਕਸ਼ਨ ਹੁੰਦੀ ਆ ਉਹਦੇ 'ਚ ਨੌਜਵਾਨਾਂ ਨੂੰ, ਚੰਗੇ ਲੋਕਾਂ ਨੂੰ ਅੱਗੇ ਲਿਆ ਕੇ ਤੇ ਆਪਾਂ ਇਹਨੂੰ ਵੀ ਇੱਕ ਵਧੀਆ ਅਦਾਰਾ ਬਣਾ ਕੇ ਜਿਹੜੀ ਇਸ ਕੌਮ ਦੀ ਸੇਵਾ, ਜੋ ਸਾਡੇ ਤੇ ਨਸ਼ਿਆਂ ਦਾ ਵਾ ਜਾਂ ਧਰਮ ਪਰਿਵਰਤਨ ਦਾ ਜੋ ਦੌਰ ਚੱਲ ਰਿਹਾ, ਉੱਥੇ ਕੋਈ ਰੋਕ ਲਾਈ ਜਾ ਸਕੇ।
ਹੋਰ ਕਿਸੇ ਤਰ੍ਹਾਂ ਦਾ ਕੋਈ ਸੰਦੇਸ਼ ਉਹਨਾਂ ਨੇ ਸਾਡੇ one india punjabi ਰਾਹੀਂ ਤੁਸੀਂ ਦੇਣਾ ਚਾਹੋ, ਜਿਹੜਾ ਭਾਈ ਸਾਹਿਬ ਨੇ ਦਿੱਤਾ ਹੋਵੇ?
ਨਹੀਂ, ਉਹਨਾਂ ਨੇ ਇੱਕ ਤੇ ਇਹ ਚੀਜ਼ ਹੈ ਕਿ ਅਸੀਂ, ਉਹ ਕਹਿੰਦਾ ਕਿ ਇਹੋ ਜਿਹੇ ਸਮਾਜ ਦੀ ਸਿਰਜਣਾ ਕਰਨੀ ਚਾਹੁੰਦੇ ਆ ਕਿ ਜਿਸ 'ਚ ਜਾਤ ਪਾਤ, ਕੋਈ ਕਿਸੇ ਧਰਮ ਦੇ ਖਿਲਾਫ ਈਰਖਾ ਨਫ਼ਰਤ ਨਾ ਹੋਵੇ, ਤੇ ਜੋ ਗੁਰੂ ਮਹਾਰਾਜ ਦਾ ਸੰਦੇਸ਼ ਹੈ ਸਭ ਦਾ ਭਲਾ, ਤੇ ਅਸੀਂ ਉਹ 'ਤੇ ਕੰਮ ਕਰਨਾ ਚਾਹੁੰਦੇ ਹਾਂ। ਤੇ ਇਸ ਕਰਕੇ ਸਾਰਿਆਂ ਨੂੰ ਜਾਤ ਪਾਤ ਖਿਲਾਫ ਵੀ ਸਾਡੀ ਲੜਾਈ ਹੋਣੀ ਚਾਹੀਦੀ ਹੈ। ਤੇ ਇਹ ਸਾਰੀਆਂ ਚੀਜ਼ਾਂ ਜਿਹੜਾ ਗੁਰੂ ਸਾਹਿਬ ਦੇ ਸਿਧਾਂਤਾਂ ਅਨੁਸਾਰ ਹੀ ਸਾਡਾ ਜਿਹੜਾ ਜੀਵਨ ਵੀ ਤੇ ਸਾਡੀ ਰਾਜਨੀਤੀ ਵੀ ਤੇ ਸਾਡੀ ਸਮਾਜਿਕ ਕਾਰੋਬਾਰ ਵੀ ਉੱਦਾਂ ਹੀ ਹੋਣੇ ਚਾਹੀਦੇ।
ਜਦੋਂ ਤੁਹਾਡੀ ਹੁਣ ਮੁਲਾਕਾਤ ਹੋਈ ਹੈ, ਉਦੋਂ ਵੀ ਨਾਲ ਸਿਕਿਉਰਿਟੀ ਨਾਲ ਹੀ ਸੀ ਕਿ ਉਹਨਾਂ ਨੇ ਤੁਹਾਨੂੰ ਕੁਝ ਸਮਾਂ ਦਿੱਤਾ ਪਰਿਵਾਰਕ ਤੌਰ ਤੇ ਗੱਲਬਾਤ ਕਰਨ ਦਾ, ਕੋਈ ਵੀਡੀਓ ਕਾਲ ਕਰਨ ਦਾ ਮਦਰ ਨਾਲ?
ਨਹੀਂ ਨਹੀਂ ਨਹੀਂ, ਫੋਨ ਫਾਨ ਸਾਡੇ ਪਹਿਲਾਂ ਬਾਹਰ ਰਖਾ ਲਏ ਸੀ ਤੇ ਉਹ ਉਸੇ ਹੀ ਕਮਰੇ 'ਚ ਬੈਠੇ ਸੀ ਅਫਸਰ ਵੀ, ਤੇ ਅਸੀਂ ਥੋੜ੍ਹਾ ਜਿਹਾ ਇੱਦਾਂ ਬੈਠੇ ਸੀ, ਉਹ ਉੱਧਰ ਬੈਠੇ ਸੀ। ਕੋਈ ਜ਼ਿਆਦਾ ਠੀਕ ਹੈ ਕਿ ਅਸੀਂ ਕੋਈ ਪਰਸਨਲ ਗੱਲ ਕਰ ਸਕਦੇ ਸੀ, ਇੰਨੇ ਵੀ ਨਹੀਂ ਸਾਡੇ ਉੱਪਰ ਤੇ ਕੋਈ ਇੱਦਾਂ ਦੀ, ਤੇ ਪਰ ਹੈਗੇ ਅਸੀਂ ਇੱਕੇ ਕਮਰੇ 'ਚ ਸੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ, thank you.
Subscribe to One India channel and never miss an update.